ਜਸਵੀਰ ਜੀ, ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ। ਤੇ ਅੱਜ ਜਿਹੜਾ ਮੀਟਿੰਗ ਹੋਈ ਆਪਣੀ, ਸਰਕਾਰ ਨੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਕਿਹੜੀਆਂ ਕਿਹੜੀਆਂ ਮੰਗਾਂ ਤੇ ਅੱਜ ਦੁਬਾਰੇ ਵੀ ਕਿਹੜੀਆਂ ਨਹੀਂ ਮੰਨੀਆਂ, ਕਿਹੜੀ ਅਗਲੀ ਰਣਨੀਤੀ ਕੀ ਹੋਊਗੀ?
ਅਸੀਂ ਅੱਜ Joint Action Committee of 25 Organisations, Employees and Social Organisation Punjab ਦੇ ਝੰਡੇ ਥੱਲੇ ਸੰਗਰੂਰ ਵਿੱਚ ਮੀਟਿੰਗ ਕੀਤੀ ਹੈ। ਸੰਗਰੂਰ ਦੇ ਵਿੱਚ ਮੀਟਿੰਗ ਕਰਨ ਦਾ ਸਾਡਾ ਮਕਸਦ ਇਹ ਸੀ ਔਰ ਮੀਟਿੰਗ ਸਤਾਇਆਂ ਹੋਇਆਂ ਨੇ ਕੀਤੀ ਅਸੀਂ ਕਿ 22 ਦਸੰਬਰ 2022 ਨੂੰ ਸਾਡੀ ਮੀਟਿੰਗ ਹੋਈ ਸੀ ਸਰਕਾਰ ਦੇ ਨਾਲ 31 ਸੂਤਰੀ ਮੰਗ ਚਾਰਟਰ ਦੇ ਉੱਤੇ। ਸਰਕਾਰ ਨੇ 2.5 ਘੰਟੇ ਦੀ ਸਾਡੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਸਾਰੇ ਹੀ ਮੁੱਦਿਆਂ ਦੇ ਉੱਤੇ ਸਾਰੇ ਵਿਭਾਗਾਂ ਦੀ ਸਟੇਟਸ ਰਿਪੋਰਟ ਲੈਣ ਦੇ ਲਈ ਸਾਨੂੰ 3 ਹਫ਼ਤੇ ਦਾ ਸਮਾਂ ਦਿੱਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਵੀ ਇੱਕ ਅਸੀਂ ਨੋਡਲ ਅਫਸਰ ਬਣਾ ਰਹੇ ਹਾਂ, ਜਿਹੜਾ ਸਾਰੀਆਂ ਜਿਹੜੀਆਂ ਰਿਪੋਰਟਾਂ ਤਿਆਰ ਕਰਨ ਦੇ ਇਕੱਠੀਆਂ ਕਰਕੇ ਤੇ ਇੱਕ ਵਿਸਤ੍ਰਿਤ ਰਿਪੋਰਟ ਤਿਆਰ ਕਰੇਗਾ। ਉਹ ਸੀਗੇ, ਉਹਨਾਂ ਨੂੰ ਬਣਾਇਆ ਸੀ ਵਧੀਕ ਮੁੱਖ ਸਕੱਤਰ ਸਮਾਜਿਕ ਸਿੱਖਿਆ ਨਿਆਂ ਅਤੇ ਘੱਟ ਗਿਣਤੀਆਂ ਵਿਭਾਗ ਪੰਜਾਬ, ਸ਼੍ਰੀ ਸੁਰੇਸ਼ ਕੁਮਾਰ IAS, ਸ਼੍ਰੀ ਸੁਰੇਸ਼ ਕੁਮਾਰ ਗੈਂਟਾ IAS, ਉਹਨਾਂ ਨੂੰ ਲਾਇਆ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਉਹ ਰਿਪੋਰਟ ਜਿਹੜੀ ਆ, ਜਿਹੜੀ ਰਿਪੋਰਟ 23 ਜਨਵਰੀ 2023 ਨੂੰ ਪੇਸ਼ ਹੋਣੀ ਸੀ, ਉਹ ਰਿਪੋਰਟ 16/8/2023 ਨੂੰ ਸਬਮਿਟ ਹੋਈ ਔਰ ਬਕਾਇਦਾ ਤੌਰ ਤੇ ਸਰਕਾਰ ਨੇ ਆਪ ਨੋਟੀਫਿਕੇਸ਼ਨ ਜਾਰੀ ਕੀਤੀ ਕਿ ਅਸੀਂ ਆਹ ਅੱਜ ਫੈਸਲਾ ਕੀਤਾ ਸਬ ਕਮੇਟੀ ਨੇ ਔਰ ਆਹ ਕਮੇਟੀ ਬਣਾਈ ਆ, ਨੋਡਲ ਅਫਸਰ ਬਣਾਏ ਆ, ਇਹਨਾਂ ਦੀ ਰਿਪੋਰਟ ਜਿਹੜੀ ਆਏਗੀ ਉਹਨੂੰ ਅਸੀਂ ਵਿਚਾਰ ਕੇ ਤਾਂ ਮੁੱਖ ਮੰਤਰੀ ਕੋਲ ਪੇਸ਼ ਕਰਾਂਗੇ ਔਰ ਇਹ ਮੰਗਾਂ ਜਿਹੜੀਆਂ ਮੰਨਾਂਗੇ, ਕਿਉਂਕਿ ਸਾਡੀ ਕਿਸੇ ਮੰਗ ਨੂੰ ਉਹ ਲੱਦ ਨਹੀਂ ਸੀ ਸਕੇ, ਸਾਡੇ ਕਿਸੇ ਤਰਕ ਨੂੰ ਝੁਠਲਾ ਨਹੀਂ ਸੀ ਸਕੇ। 16 ਅਗਸਤ 2023 ਦੀ ਰਿਪੋਰਟ ਜਿਹੜੀ ਆ, 242 ਸਫੇ ਤੋਂ ਵੱਧ ਦੀ ਰਿਪੋਰਟ ਹੈ ਉਹ, ਉਹ ਚੀਮਾ ਸਾਹਿਬ ਆਪਣੇ ਕੋਲ ਸਾਂਭ ਕੇ ਬੈਠੇ ਆ। ਨਾ ਉਹਨੂੰ ਜਨਤਕ ਕੀਤਾ, ਨਾ ਜੁਆਇੰਟ ਐਕਸ਼ਨ ਕਮੇਟੀ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਗੱਲ ਕੀਤੀ ਤੇ ਨਾ ਹੀ ਉਸ ਰਿਪੋਰਟ ਦੇ ਉੱਤੇ ਕੋਈ ਡਿਸਕਸ਼ਨ ਹੋਈ।
ਅੱਜ ਕੀ ਫੈਸਲਾ ਲਿਆ? ਅੱਜ ਫਿਰ ਇਹ ਤੋਂ ਬਾਅਦ ਕੀ ਫੈਸਲਾ ਲਿਆ?
ਅਸੀਂ ਅੱਜ ਮਜਬੂਰਨ ਫੈਸਲਾ ਲਿਆ, ਕਿਉਂਕਿ ਅਸੀਂ ਉਦੋਂ ਬਾਅਦ ਲਗਾਤਾਰ 16/8/2023 ਤੋਂ ਬਾਅਦ ਲਗਾਤਾਰ ਅਸੀਂ ਚੀਮਾ, ਜਿਹੜਾ ਕਿ ਚੇਅਰਮੈਨ ਆ ਕੈਬਨਿਟ ਸਬ ਕਮੇਟੀ ਦਾ, ਔਰ ਜਿਹੜੇ ਅਮਨ ਅਰੋੜਾ ਜੀ ਨੇ, ਉਹ ਕਮੇਟੀ ਦੇ ਮੈਂਬਰ ਨੇ, ਇਹਨਾਂ ਦੇ ਘਰਾਂ ਦੇ ਉੱਤੇ, ਇਹਨਾਂ ਦੇ ਚੰਡੀਗੜ੍ਹ ਦਫ਼ਤਰਾਂ ਦੇ ਉੱਤੇ, ਇਹਨਾਂ ਦੇ ਚੰਡੀਗੜ੍ਹ ਘਰਾਂ ਦੇ ਉੱਤੇ ਬਾਰ-ਬਾਰ ਜਾ ਕੇ ਅਸੀਂ ਖੜਕਾਇਆ ਕੁੰਡਾ ਵੀ ਭਾਈ ਸਾਡੀ ਗੱਲ ਸੁਣ ਲਓ, ਸਾਡੇ ਸਮਾਜ ਦੇ ਹਿੱਤ ਆ ਔਰ ਤੁਸੀਂ ਲਤਾੜ ਰਹੇ ਆ, ਉਹਨਾਂ ਹਿੱਤਾਂ ਨੂੰ ਲਾਗੂ ਕਰੋ। ਤੁਸੀਂ ਰਿਪੋਰਟ ਆਪ ਤਿਆਰ ਕਰਵਾਈ ਹੈ, ਤੁਸੀਂ ਆਪਣੀ ਰਿਪੋਰਟ ਤਿਆਰ ਕਰਾਈ ਰਿਪੋਰਟ ਨੂੰ ਲਾਗੂ ਨਹੀਂ ਕਰਦੇ, ਇਦੋਂ ਵੱਡਾ ਅਨਿਆਂ ਕੀ ਹੋ ਸਕਦਾ? ਪਰ ਇਹਨਾਂ ਨੇ ਨਾ ਸਾਨੂੰ ਮੀਟਿੰਗ ਦਾ ਸਮਾਂ ਦਿੱਤਾ, ਲਾਰੇ ਲੱਪੇ ਰੱਖੇ ਆ ਔਰ ਜਦੋਂ ਮਿਲਦੇ ਸੀ ਇਹਨਾਂ ਦਾ ਜਿਹੜਾ ਅਣਮਨੁੱਖੀ ਦੀ ਵਤੀਰਾ ਸੀ, ਅੜੀਅਲ ਵਤੀਰਾ ਸੀ, ਬੜੇ ਰੂਡ ਸੁਭਾਅ ਨਾਲ ਸਾਡੇ ਨਾਲ ਗੱਲ ਕਰਦੇ ਸੀ। ਹਾਲਾਂਕਿ ਅਸੀਂ ਲੋਕਾਂ ਦੇ ਜਨਤਕ ਨੁਮਾਇੰਦੇ ਆ, ਅਸੀਂ NGO ਚਲਾਉਂਦੇ ਆ ਔਰ ਸਾਡੇ ਡੈਮੋਕ੍ਰੈਟਿਕ ਰਾਈਟਸ ਨੇ ਸਾਡੇ।
ਅਸੀਂ ਅੱਜ ਅੱਕ ਕੇ ਇਹ ਫੈਸਲਾ ਕੀਤਾ ਹੈ ਕਿ ਜੇ 16/8/2025 ਤੱਕ ਇਹ ਰਿਪੋਰਟ ਜਨਤਕ ਨਾ ਕੀਤੀ, ਜੇ ਗੈਂਟਾ ਰਿਪੋਰਟ ਦੇ ਉੱਤੇ ਸਾਡੀ ਜੁਆਇੰਟ ਐਕਸ਼ਨ ਕਮੇਟੀ ਦੇ ਡੈਪੂਟੇਸ਼ਨ ਪੈਨਲ ਨੂੰ ਬੁਲਾ ਕੇ ਇਹ ਮਸਲੇ ਹੱਲ ਨਾ ਕੀਤੇ, ਤਾਂ ਸੁਨਾਮ ਵਿਖੇ ਰੋੜੇ ਦੇ ਘਰ ਦੇ ਮੂਹਰੇ ਤੇ ਸੰਗਰੂਰ ਵਿਖੇ ਚੀਮੇ ਦੇ ਘਰ ਦੇ ਮੂਹਰੇ ਰੋਸ ਧਰਨਾ ਦਿਆਂਗੇ, ਆਕਰੋਸ਼ ਧਰਨਾ ਦਿਆਂਗੇ, ਆਪਣੇ ਰੋਸ ਦਾ ਪ੍ਰਗਟਾਵਾ ਕਰਾਂਗੇ। ਅੱਜ ਇਹ ਫੈਸਲਾ ਕਰਕੇ ਆਏ।
ਓਕੇ।